ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Real Queens World ਤੇ। ਅੱਜ ਅਸੀਂ ਤੁਹਾਡੇ ਨਾਲ ਦਹੀਂ ਭੱਲਿਆਂ ਦੀ ਰੈਸਪੀ ਸ਼ੇਅਰ ਕਰਨ ਜਾ ਰਹੇ ਹਾਂ। ਦਹੀਂ ਭੱਲੇ ਬਣਾਉਣ ਲਈ ਆਪਾਂ ਇੱਕ ਕੌਲੀ ਦਲੇ ਹੋਏ ਕਾਲੇ ਮਾਂਹ, ਇੱਕ ਕੌਲੀ ਚੌਲ, ਦੋਨਾਂ ਨੂੰ ਸੇਮ ਕੁਆਂਟੀਟੀ ਵਿੱਚ ਲੈ ਕੇ ਚੰਗੀ ਤਰ੍ਹਾਂ ਵਾਸ਼ ਕਰਕੇ ਰਾਤ ਭਰ ਲਈ ਭਿਗੋ ਦੇਵਾਂਗੇ। ਸਵੇਰੇ ਆਪਾਂ ਇਸ ਨੂੰ ਕਿਸੇ ਵੱਡੇ ਬਰਤਨ ਵਿੱਚ ਪਾ ਕੇ ਚੰਗੀ ਤਰ੍ਹਾਂ ਧੋ ਲਵਾਂਗੇ ਤੇ ਜੋ ਇਸ ਦੇ ਛਿਲਕੇ ਉਤਰ ਗਏ ਹਨ ਤੇ ਉਹਨਾਂ ਨੂੰ ਬਾਹਰ ਕੱਢ ਦੇਵਾਂਗੇ। ਜਦੋਂ ਇਸ ਵਿੱਚੋਂ 90% ਛਿਲਕੇ ਬਾਹਰ ਨਿਕਲ ਜਾਣਗੇ ਤਾਂ ਆਪਾਂ ਇਸ ਵਿੱਚ ਦੁਬਾਰਾ ਪਾਣੀ ਪਾ ਕੇ ਇਸ ਨੂੰ 2-3 ਘੰਟਿਆਂ ਲਈ ਦੁਬਾਰਾ ਢੱਕ ਕੇ ਰੱਖ ਦੇਵਾਂਗੇ। ਜਦੋਂ ਇਹਨਾਂ ਨੂੰ ਪਿਆਂ ਨੂੰ 2-3 ਘੰਟੇ ਹੋ ਜਾਣਗੇ ਤਾਂ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ। ਅਗਰ ਆਪਾਂ ਨੂੰ ਗ੍ਰਾਈਂਡ ਕਰਦੇ ਸਮੇਂ ਥੋੜਾ ਜ਼ਿਆਦਾ ਸੁੱਕੇ ਸੁੱਕੇ ਲੱਗਦੇ ਹਨ ਤਾਂ ਆਪਾਂ ਹਲਕਾ ਜਿਹਾ ਪਾਣੀ ਪਾ ਸਕਦੇ ਹਾਂ। ਜਦੋਂ ਆਪਾਂ ਇਸ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ ਤਾਂ ਆਪਾਂ ਇਸ ਵਿੱਚ ਨਮਕ ਅਤੇ ਕਾਲੀ ਮਿਰਚ ਪਾ ਕੇ ਇਸ ਨੂੰ 10-15 ਮਿੰਟ ਲਈ ਚੰਗੀ ਤਰ੍ਹਾਂ ਫੈਂਟਾਂਗੇ। ਫੈਂਟਣ ਤੋਂ ਬਾਅਦ ਆਪਾਂ ਇਸ ਵਿੱਚ ਬੇਕਿੰਗ ਪਾਊਡਰ ਪਾ ਕੇ ਉਸ ਨੂੰ ਫਿਰ 5 ਮਿੰਟ ਲਈ ਫੈਂਟ ਲਵਾਂਗੇ। ਫਿਰ ਕਿਸੇ ਕੌਲੀ ਵਿੱਚ ਨਾਰਮਲ ਪਾਣੀ ਲੈ ਕੇ ਆਪਾਂ ਇਹ ਮਿਕਸਚਰ ਉਸ ਵਿੱਚ ਪਾਵਾਂਗੇ। ਅਗਰ ਇਹ ਮਿਕਸਚਰ ਪਾਣੀ ਦੇ ਉੱਪਰ ਤੈਰਦਾ ਹੋਇਆ ਤਾਂ ਇਹ ਬਿਲਕੁਲ ਰੈਡੀ ਹੈ, ਅਦਰਵਾਈਜ਼ ਆਪਾਂ ਇਸ ਨੂੰ ਥੋੜਾ ਟਾਈਮ ਹੋਰ ਫੈਂਟ ਲਵਾਂਗੇ। ਆਪਣਾ ਬੈਟਰ ਬਿਲਕੁਲ ਰੈਡੀ ਹੋ ਗਿਆ, ਇਸ ਲਈ ਆਪਾਂ ਇਸ ਨੂੰ ਢੱਕ ਕੇ 5-10 ਮਿੰਟ ਲਈ ਇਦਾਂ ਹੀ ਪਿਆ ਰਹਿਣ ਦੇਵਾਂਗੇ। 5 ਮਿੰਟ ਇਦਾਂ ਹੀ ਪਏ ਰਹਿਣ ਤੋਂ ਬਾਅਦ ਜਦ ਆਪਾਂ ਇਸ ਦਾ ਢੱਕਣ ਚੱਕ ਕੇ ਦੇਖਾਂਗੇ ਤਾਂ ਇਸ ਵਿੱਚ ਇਦਾਂ ਹੀ ਬਬਲਸ ਬਣੇ ਹੋਣਗੇ। ਹੁਣ ਇਸ ਬੈਟਰ ਨੂੰ ਆਪਾਂ ਥੋੜਾ ਟਾਈਮ ਫੈਂਟ ਕੇ ਇਸ ਦੇ ਭੱਲੇ ਰੈਡੀ ਕਰ ਸਕਦੇ ਹਾਂ। ਭੱਲੇ ਬਣਾਉਣ ਲਈ ਆਪਾਂ ਇੱਕ ਤੜਕਣੀ ਵਿੱਚ ਘਿਓ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਘਿਓ ਦੇ ਚੰਗੀ ਤਰ੍ਹਾਂ ਗਰਮ ਹੋਣ ਤੇ ਆਪਾਂ ਇਸ ਮਿਕਸਚਰ ਨੂੰ ਥੋੜਾ ਥੋੜਾ ਘਿਓ ਵਿੱਚ ਪਾਵਾਂਗੇ ਤਾਂ ਜੋ ਆਪਣੇ ਭੱਲੇ ਰੈਡੀ ਹੋ ਜਾਣ। ਆਪਾਂ ਚਮਚ ਦੀ ਹੈਲਪ ਨਾਲ ਇਹਨਾਂ ਭੱਲਿਆਂ ਦੇ ਉੱਪਰ ਚੰਗੀ ਤਰ੍ਹਾਂ ਘਿਓ ਨੂੰ ਪਾਵਾਂਗੇ ਤਾਂ ਜੋ ਇਹ ਕਿਸੇ ਵੀ ਪਾਸਿਓਂ ਕੱਚੇ ਨਾ ਰਹਿਣ। ਜਦੋਂ ਭੱਲੇ ਚੰਗੀ ਤਰ੍ਹਾਂ ਰੈਡੀ ਹੋ ਜਾਣਗੇ ਤਾਂ ਆਪਾਂ ਇਹਨਾਂ ਨੂੰ ਘਿਓ ਵਿੱਚੋਂ ਕੱਢ ਕੇ ਕਿਸੇ ਨਿਊਜ਼ਪੇਪਰ ਜਾਂ ਟਿਸ਼ੂ ਉੱਪਰ ਰੱਖ ਦੇਵਾਂਗੇ ਤਾਂ ਜੋ ਐਕਸੈਸ ਆਇਲ ਇਹਨਾਂ ਦਾ ਨਿਕਲ ਜਾਵੇ। ਅਸੀਂ ਇੱਥੇ ਭੱਲਿਆਂ ਨੂੰ ਕੱਢਣ ਲਈ ਚਾਹ ਪੋਨੀ ਦਾ ਯੂਜ਼ ਕੀਤਾ ਹੈ ਕਿਉਂਕਿ ਅਸੀਂ ਤੜਕਣੀ ਛੋਟੀ ਲਈ ਸੀ ਭੱਲੇ ਬਣਾਉਣ ਲਈ।
ਇੱਦਾਂ ਆਪਾਂ ਸਾਰੇ ਬੈਟਰ ਦੇ ਭੱਲੇ ਰੈਡੀ ਕਰ ਲਵਾਂਗੇ ਪਹਿਲਾਂ। ਜਦੋਂ ਸਾਰੇ ਭੱਲੇ ਰੈਡੀ ਹੋ ਜਾਣਗੇ ਤਾਂ ਆਪਾਂ ਕਿਸੇ ਬਰਤਨ ਵਿੱਚ ਨਾਰਮਲ ਪਾਣੀ ਪਾ ਕੇ ਸਾਰੇ ਭੱਲਿਆਂ ਨੂੰ ਉਸ ਵਿੱਚ 15 ਮਿੰਟ ਲਈ ਡਿਪ ਕਰਕੇ ਰੱਖ ਦੇਵਾਂਗੇ। ਫਿਰ ਆਲੂਆਂ ਦਾ ਮਿਕਸਚਰ ਰੈਡੀ ਕਰਨ ਲਈ ਆਪਾਂ ਇੱਕ ਬਾਉਲ ਵਿੱਚ ਆਲੂਆਂ ਨੂੰ ਪਾ ਕੇ ਉਸ ਵਿੱਚ ਨਮਕ ਅਤੇ ਲਾਲ ਮਿਰਚਾਂ ਪਾ ਕੇ ਫਿਰ ਉਸ ਉੱਪਰ ਆਪਾਂ ਟੋਮੈਟੋ ਸੌਸ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦਹੀਂ ਭੱਲੇ ਵਾਲੀ ਦਹੀਂ ਰੈਡੀ ਕਰਨ ਲਈ ਸਭ ਤੋਂ ਪਹਿਲਾਂ ਆਪਾਂ ਠੰਡੀ ਦਹੀਂ ਲਵਾਂਗੇ। ਉਸ ਵਿੱਚ ਪੀਸੀ ਹੋਈ ਚੀਨੀ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਆਪਾਂ ਕਿਸੇ ਵਿਸਕ ਜਾਂ ਚਮਚੇ ਦੀ ਹੈਲਪ ਨਾਲ ਘੋਲ ਲਵਾਂਗੇ। ਇੰਨੇ ਟਾਈਮ ਵਿੱਚ ਆਪਣੇ ਭੱਲੇ ਬਿਲਕੁਲ ਹੀ ਰੈਡੀ ਹੋ ਚੁੱਕੇ ਹਨ। ਆਪਾਂ ਉਹਨਾਂ ਨੂੰ ਪਾਣੀ ਵਿੱਚੋਂ ਚੰਗੀ ਤਰ੍ਹਾਂ ਨਿਚੋੜ ਕੇ ਬਾਹਰ ਕੱਢ ਲਵਾਂਗੇ। ਦਹੀਂ ਭੱਲੇ ਰੈਡੀ ਕਰਨ ਲਈ ਸਭ ਤੋਂ ਪਹਿਲਾਂ ਆਪਾਂ ਇੱਕ ਬਾਉਲ ਲਵਾਂਗੇ। ਉਸ ਵਿੱਚ ਜੋ ਆਪਾਂ ਭੱਲੇ ਨਿਚੋੜ ਕੇ ਰੱਖੇ ਸੀ ਉਹ ਆਪਾਂ ਰੱਖ ਦਵਾਂਗੇ। ਫਿਰ ਉਸ ਉੱਪਰ ਆਪਾਂ ਜੋ ਦਹੀਂ ਤਿਆਰ ਕੀਤੀ ਸੀ ਉਹ ਪਾਵਾਂਗੇ। ਫਿਰ ਇਸ ਉੱਪਰ ਆਪਾਂ ਜੋ ਆਲੂਆਂ ਦਾ ਮਿਕਸਚਰ ਤਿਆਰ ਕੀਤਾ ਸੀ ਉਹ ਪਾਵਾਂਗੇ। ਫਿਰ ਇਸ ਤੋਂ ਬਾਅਦ ਆਪਾਂ ਪਕੌੜੀਆਂ ਪਾ ਦੇਵਾਂਗੇ। ਅਸੀਂ ਇੱਥੇ ਰੈਡੀਮੇਡ ਪਕੌੜੀਆਂ ਹੀ ਪਾਈਆਂ ਨੇ। ਫਿਰ ਆਪਾਂ ਜੋ ਰੈਡੀਮੇਡ ਨਮਕੀਨ ਮੱਠੀਆਂ ਮਿਲਦੀਆਂ ਹਨ ਉਹਨਾਂ ਨੂੰ ਭੋਰ ਕੇ ਪਾਵਾਂਗੇ। ਫਿਰ ਇਸ ਉੱਪਰ ਟੋਮੈਟੋ ਸੌਸ ਤੇ ਬਰੀਕ ਕੱਟੇ ਹੋਏ ਪਿਆਜ਼, ਚੈਰੀ ਆਦਿ ਪਾਵਾਂਗੇ। ਫਿਰ ਡੈਕੋਰੇਸ਼ਨ ਲਈ ਆਪਾਂ ਪੁਦੀਨੇ ਦੇ ਪੱਤੇ ਲਗਾਵਾਂਗੇ। ਇਸ ਤਰ੍ਹਾਂ ਆਪਣੇ ਦਹੀਂ ਭੱਲੇ ਖਾਣ ਲਈ ਬਿਲਕੁਲ ਰੈਡੀ ਹੋ ਚੁੱਕੇ ਹਨ। ਆਪਾਂ ਦਹੀਂ ਭੱਲੇ ਤੋਂ ਇਲਾਵਾ bhalla chaat ਵੀ ਤਿਆਰ ਕਰ ਸਕਦੇ ਹਾਂ। Bhalla chaat ਤਿਆਰ ਕਰਨ ਲਈ ਆਪਾਂ ਨੂੰ ਭੱਲਿਆਂ ਨੂੰ ਪਾਣੀ ਵਿੱਚ ਡਿਪ ਕਰਕੇ ਰੱਖਣ ਦੀ ਜ਼ਰੂਰਤ ਨਹੀਂ। Bhalla chaat ਰੈਡੀ ਕਰਨ ਲਈ ਸਭ ਤੋਂ ਪਹਿਲਾਂ ਆਪਾਂ ਕਿਸੇ ਬਾਉਲ ਵਿੱਚ ਭੱਲੇ ਲੈ ਲਵਾਂਗੇ। ਫਿਰ ਉਸ ਉੱਪਰ ਆਪਾਂ ਆਲੂਆਂ ਦਾ ਮਿਕਸਚਰ ਪਾਵਾਂਗੇ। ਫਿਰ ਉਸ ਉੱਪਰ ਆਪਾਂ ਟੋਮੈਟੋ ਸੌਸ, ਪਕੌੜੀਆਂ ਤੇ ਨਮਕੀਨ ਮੱਠੀਆਂ ਪਾਵਾਂਗੇ। ਇਸ ਉੱਪਰ ਫਿਰ ਆਪਾਂ ਚੈਰੀ ਪਾਵਾਂਗੇ, ਪਿਆਜ਼ ਪਾਵਾਂਗੇ। ਇਸ ਉੱਪਰ ਵੀ ਆਪਾਂ ਡੈਕੋਰੇਸ਼ਨ ਲਈ ਪੁਦੀਨੇ ਦੇ ਪੱਤੇ ਰੱਖ ਸਕਦੇ ਹਾਂ। ਇਸ ਤਰ੍ਹਾਂ ਆਪਣੀ bhalla chaat ਖਾਣ ਲਈ ਬਿਲਕੁਲ ਰੈਡੀ ਹੋ ਚੁੱਕੀ ਹੈ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ।